ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਦੇ ਲਈ ਆ ਜਿਨ੍ਹਾਂ ਵੀਰਾਂ ਨੇ ਮੂੰਗੀ ਬੀਜੀ ਹੋਈ ਆ। ਸੋ ਅੱਜ ਆਪਾਂ ਮੂੰਗੀ ਬਾਰੇ ਕਰਾਂਗੇ ਗੱਲ ਤੇ ਮੂੰਗੀ ਦੱਸਾਂਗੇ ਰੇਟ ਵੀ ਅੱਜ ਜਿਹੜਾ Kotkapura mandi ਦੇ ਵਿੱਚ ਜਿਹੜੀ ਮੂੰਗੀ ਕੀ ਭਾਅ ਵਿਕੀ ਆ, ਬੋਲੀ ਦੇ ਉੱਪਰ ਵਿਕੀ ਆ ਜਾਂ ਕਿਵੇਂ ਵਿਕੀ ਆ। ਸੋ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਨ੍ਹਾਂ ਵੀਰਾਂ ਦੀ ਮੂੰਗੀ ਬੀਜੀ ਹੋਈ ਆ ਜਾਂ ਜਿਨ੍ਹਾਂ ਵੀਰਾਂ ਨੇ ਆਲੂ ਵਾਲੇ ਵਾਹਣ ਦੇ ਵਿੱਚ ਮੂੰਗੀ ਬੀਜੀ ਸੀ, ਉਹ ਹੁਣ ਵੱਢੀ ਜਾ ਰਹੀ ਆ ਤੇ ਉਹਦਾ ਜਿਹੜਾ ਕਿ ਮੰਡੀਆਂ ਦੇ ਵਿੱਚ ਜਿਹੜੀ ਕਿ ਵਿਕ ਰਹੀ ਆ। ਸੋ ਉਹਦਾ ਜਿਹੜਾ ਰੇਟ ਆ ਉਹ ਲੱਗ ਰਿਹਾ। ਸੋ ਜਿਹੜੀ ਕਣਕ ਵਾਲੀ ਮੂੰਗੀ ਆ ਉਹ ਹਜੇ ਤਕਰੀਬਨ ਇੱਕ ਮਹੀਨਾ ਲੈਂਦੀ ਆ। ਸੋ ਜਿਹੜਾ ਹੁਣ ਆਲੂ ਵਾਲੀ ਉਹ ਵੇਚੀ ਜਾ ਰਹੀ ਆ। ਸੋ ਉਹ ਕੀ ਭਾਅ ਵਿਕਦੀ ਆ। ਸੋ ਜਿਹੜੀ ਅੱਜ Kotkapura mandi ਦੇ ਵਿੱਚ ਜਿਹੜੀ ਕਿ ਤਾਜ਼ਾ ਅਪਡੇਟ ਆ। ਸੋ Kotkapura mandi ਦੇ ਵਿੱਚ ਜਿਹੜੀ ਮੂੰਗੀ ਵਿਕੀ ਆ, ਸੋ ਕਿਸਾਨ ਵੀਰੋ, ਉਹ 6500 ਰੁਪਈਏ ਤੋਂ ਸ਼ੁਰੂ ਹੋ ਕੇ ਜਿਹੜੀ ਕਿ 6770 ਰੁਪਈਏ ਜਾਂ 6795 ਰੁਪਈਏ, 6800 ਰੁਪਈਏ ਤੱਕ ਜਿਹੜੀ ਕਿ ਮੂੰਗੀ ਦੇ ਜਿਹੜੇ ਅੱਜ ਕੇ ਬੋਲੀ ਹੋਈ ਆ, ਬੋਲੀ ਦੇ ਉੱਪਰ ਵਿਕੀ ਆ। ਸੋ ਜਿਹੜੀਆਂ ਸਰਕਾਰਾਂ ਜਾਂ ਭਗਵੰਤ ਮਾਨ ਕਹਿੰਦਾ ਸੀ ਕਿ ਇਹ ਆਪਾਂ MSP ਤੇ ਖਰੀਦਾਂਗੇ ਜਾਂ ਇਹਦੀ MSP rate ਵੀ ਬੰਨ੍ਹਿਆ ਸੀ, ਸੋ ਉਹੋ ਜਿਹਾ ਕੁਛ ਵੀ ਨਹੀਂ ਹੈਗਾ। ਸੋ ਇਹ ਜਿਹੜਾ ਕਿ ਬੋਲੀ ਦੇ ਉੱਪਰ ਵਿਕ ਰਹੀ ਆ। ਸੋ ਆਪਦੀ ਮਰਜ਼ੀ ਦੇ ਨਾਲ ਜਿਹੜੇ ਕਿ ਵਪਾਰੀਆਂ ਨੇ ਕਿਸਾਨਾਂ ਦੀ ਜਿਹੜੀ ਮੂੰਗੀ ਲੈਣੀ ਆ। ਸੋ ਜਿਹੜੀ ਅੱਜ ਦਾ ਤਾਜ਼ਾ ਰੇਟ ਆ ਉਹ 6700, 6800 ਰੁਪਏ ਤਕਰੀਬਨ ਚੱਲ ਰਿਹਾ। ਸੋ Kotkapura mandi ਦੀ ਜਿਹੜੀ ਕਿ ਇਹ ਤਾਜ਼ਾ ਅਪਡੇਟ ਆ। ਸੋ ਜਿਹੜਾ Moga mandi ਆ, ਤੁਹਾਨੂੰ ਉਹਦੇ ਬਾਰੇ ਵੀ ਕੱਲ੍ਹ ਨੂੰ ਆਪਾਂ ਅਪਡੇਟ ਦੇਵਾਂਗੇ, Moga mandi ਤੇ ਕੀ ਭਾਅ ਵਿਕਦੀ ਆ। ਸੋ ਕਿਸਾਨ ਵੀਰੋ, ਇਹ ਸੀ ਅੱਜ ਦਾ ਜਿਹੜਾ ਤਾਜ਼ਾ ਰੇਟ ਮੂੰਗੀ ਦਾ। ਸੋ ਜਿਨ੍ਹਾਂ ਵੀਰਾਂ ਨੇ ਵੇਚਣੀ ਆ, ਸੋ ਕਿਉਂਕਿ ਹੁਣ ਪੂਰਾ ਜ਼ੋਰ ਆ ਆਲੂ ਵਾਲੇ ਵਾਹਣ ਦੇ ਵਿੱਚ, ਜਿਹੜੀ ਮੂੰਗੀ ਬੀਜੀ ਸੀ ਉਹ ਵੱਢੀ ਗਈ ਆ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।